ਓਏ ਯਾਰ ਮੈਂ ਮੈਂ ਤਾਂ ਨਾ ਜੁੱਤੀਆਂ ਨਾ ਖਾ ਲਿਓ ਓਏ ਹੱਸਦੇ ਕਿਉਂ ਯਾਰ ਨਹੀਂ ਮੋਟ ਕੋਣੀ ਨਾ ਪਾਇਓ ਬਾਈ

ਮੈਂ ਕਹਿੰਦਾ ਜੀ ਭਗਵਾਨ ਤਉਹਤਾ ਉਹ ਕਹਿੰਦੇ ਜੀ ਹਰਪਾਲ ਚਿਮਾਉ ਮੈਂ ਕਹਿੰਦਾ ਕੈਂਡੀਡੇਟ ਕੌਣ ਹੈ ਕਹਿੰਦੇ ਭਗਵਾਨ ਸਮਝਾਤਾ ਆਹ ਥੋੜੇ ਸਮੇਂ ਲਈ ਸਪੀਕਰ ਨੂੰ ਜਲਦੀ ਕਰ ਲੈ ਮੈਂ ਗੱਲ ਉਹ ਨਹੀਂ ਹੈ ਕਿ ਉਹਦਾ ਗੁਰਦੇਵੇਂ ਵੀ ਪਾਉਂਦੇ ਨਹੀਂ ਇਹ ਕੰਮ ਵੀ ਹੋ ਜਾਂਦਾ ਹੈ ਗੱਲ ਰੱਖ ਲੋ ਗੱਲ ਰੱਖ ਲੋ 500 ਰੁਪਏ ਤੁਸੀਂ ਕਹਿੰਦੇ ਹੋ ਕਿ ਸਾਰੀਆਂ ਪਾਰਟੀਆਂ ਨੇ ਸੜਕ ਨਹੀਂ ਕਰਿਆ ਸਾਰੀਆਂ ਪਾਰਟੀਆਂ ਨੇ ਇੱਕ ਵੀ ਸੜਕ ਜਾਂਦੀ ਹੈ ਕੋਈ ਚੱਤਰੀ ਤੁਸੀਂ ਉਹਦੇ ਕਿਉਂ ਨਹੀਂ ਬਹੁਤ ਸਹੀ ਸਾਰ ਸਸਾ ਦਾ ਸੜਕ ਕਿੰਨੀਆਂ ਸੜਕਾਂ ਆਪਾਂ ਇੱਥੇ ਨਹੀਂ ਬਣੀ ਵੀ ਮੇਰੇ ਬਿਜਾਓ ਬਰਨਾਲੇ ਨਾਲ ਇੱਕ ਵੀ ਸੜਕ ਨਹੀਂ ਹੈ ਉਹਦੇ ਵਿੱਚ ਤੁਸੀਂ ਕੋਈ ਸੂਤ ਕਲਪਤ ਨੂੰ ਨਿਪੇਣੇ ਪੁਰਜ਼ੇ ਦਾਰੂ ਦਰਮਾਨ ਦਾਰੂ ਪੀਦੇ ਸਵੇਰੇ ਜੇ ਪੀਣ ਦਾ ਕੈਪਟਨ ਦੀ ਬਾਦ ਉਹਦੇ ਕੰਦੇ ਰਾਜੇ ਨੇ ਜੇ ਪੀਣਾ ਦਾ

真的。